ਜਿਨ੍ਹਾਂ ਦੇ ਬੀਏ ਚੋਂ ਪਚਵੰਜਾ ਪਰਸੈਂਟ ਤੋਂ ਘੱਟ ਨੰਬਰ ਅਤੇ ਮਾਸਟਰ ਕੇਡਰ ਦਾ ਪੇਪਰ ਦੇਣਾ ਚਾਹੁੰਦੇ ਆ ਤੇ ਪੀਐਸਟੈਟ ਪਾਸ ਕਰੀ ਬੈਠੇ ਆ, ਸੋਚ ਰਹੇ ਆ ਕਿ ਅਸੀਂ ਮਾਸਟਰ ਲੱਗ ਜਾਣਾ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਜ਼ਰੂਰੀ ਹੈ। ਇਹ ਕਹਿ ਸਕਦੇ ਵੀ ਫੈਸਲੇ ਦੀ ਘੜੀ ਨੇੜੇ ਹੀ ਹੈ। ਪਚਵੰਜਾ ਪਰਸੈਂਟ ਵਾਲੇ ਤਿਆਰ ਰਹੋ ਬਈ। ਇਹ ਮੈਂ ਪੂਰੀ ਵੀਡੀਓ ਤੁਹਾਨੂੰ ਦੱਸਣ ਜਾ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਵੀ ਪਿੱਛੇ ਹੀ ਜਿਹੜੀਆਂ ਇੱਕ ਪੋਸਟਾਂ ਜਿਹੜੀਆਂ ਮਾਸਟਰ ਕੇਡਰ ਦੀਆਂ ਸਪੈਸ਼ਲ ਐਜੂਕੇਸ਼ਨ ਦੇ ਵਿੱਚ ਦਿੱਤੀਆਂ ਗਈਆਂ ਨੇ, ਉਹਨਾਂ ਪੋਸਟਾਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਪਚਵੰਜਾ ਪਰਸੈਂਟ ਲਾਗੂ ਕਰ ਦਿੱਤੀ ਹੈ, ਨੋਟੀਫਿਕੇਸ਼ਨ ਦੇ ਵਿੱਚ ਬਿਲਕੁਲ ਉਹਨਾਂ ਨੇ ਸ਼ੋਅ ਕਰ ਦਿੱਤਾ ਗਿਆ। ਹੁਣ ਤੁਸੀਂ ਦੇਖੋ ਵੀ ਜਦੋਂ ਨਵੀਆਂ ਹੋਰ ਜਿਹੜੀਆਂ ਆਮ ਵੱਖ-ਵੱਖ ਸਬਜੈਕਟਾਂ 'ਚ ਮਾਸਟਰ ਕੇਡਰ ਦੀਆਂ ਪੋਸਟਾਂ ਆਉਣਗੀਆਂ, ਉਹਨਾਂ ਵਾਸਤੇ ਵੀ ਤੁਹਾਡੇ ਸਾਹਮਣੇ ਵੀ ਇੱਕ ਪ੍ਰੋਟੈਸਟ ਕੱਲ੍ਹ ਨੂੰ ਸਤਾਈ ਤਰੀਕ ਨੂੰ, ਕੱਲ੍ਹ ਨੂੰ ਸਤਾਈ ਜੁਲਾਈ ਨੂੰ ਇੱਕ ਪ੍ਰੋਟੈਸਟ ਹੋਣ ਜਾ ਰਿਹਾ, ਠੀਕ ਹੈ। ਜੇ ਤੁਸੀਂ ਆਪਣੇ ਹੱਕਾਂ ਦੀ, ਆਪਣੇ ਮੰਗਾਂ ਲਈ ਲੜਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਪਚਵੰਜਾ ਪਰਸੈਂਟ ਮੁੱਢ ਤੋਂ ਸੌ ਪਰਸੈਂਟ ਰੱਦ ਹੋਵੇ, ਤਾਂ ਕੱਲ੍ਹ ਨੂੰ ਵੀ ਜਸਵੰਤ ਸਿੰਘ ਘੁਬਾਇਆ ਦੀ ਯੂਨੀਅਨ ਵੱਲੋਂ ਜਿਹੜਾ ਤੁਹਾਡੇ ਸਾਹਮਣੇ ਸੁਨਾਮ ਦੇ ਵਿੱਚ ਅਮਨ ਅਰੋੜਾ ਜਿਹੜਾ ਮੰਤਰੀ, ਉਹਨਾਂ ਦੀ ਕੋਠੀ ਘੇਰੀ ਜਾ ਰਹੀ ਹੈ, ਉੱਥੇ ਇੱਕ ਵੱਡਾ ਪ੍ਰੋਟੈਸਟ ਹੋਣ ਜਾ ਰਿਹਾ। ਦੂਜੇ ਪਾਸੇ ਜਗਦੀਪ ਗੋਲਡੀ ਜਿਹੜਾ ਕੰਬੋਜ ਐਮਐਲਏ ਹੈਗੇ ਆ ਜਲਾਲਾਬਾਦ 'ਚ, ਉਹਨਾਂ ਦੀ ਕੋਠੀ ਘੇਰੀ ਜਾ ਰਹੀ ਹੈ। ਇੱਕ ਦੋ ਥਾਂ ਤੇ ਜਿਹੜੇ ਪ੍ਰੋਟੈਸਟ ਕੀਤੇ ਰਹੇ। ਜਿਹੜੇ ਵੀ ਸਾਥੀ ਨੇੜੇ ਨੇੜੇ ਹੈਗੇ ਆ, ਪਚਵੰਜਾ ਪਰਸੈਂਟ ਤੋਂ ਘੱਟ ਵਾਲੇ ਜਿਹੜੇ ਸਟੂਡੈਂਟ ਹੈਗੇ ਆ ਹਨਾ ਬੀਏ ਦੇ ਵਿੱਚੋਂ, ਉਹ ਜ਼ਰੂਰ ਸ਼ਿਰਕਤ ਕਰਨ ਵੀ, ਤੇ ਇਹਦੇ ਨਾਲ ਵੀ ਪੋਸਟਾਂ ਦੀ ਜਿਹੜੇ ਮੰਗ ਕਰਨ ਵਾਲੇ ਸਟੂਡੈਂਟ ਆ ਵੀ ਪੋਸਟਾਂ ਜਲਦੀ ਆਉਣੀਆਂ ਚਾਹੀਦੀਆਂ, ਉਹ ਵੀ ਜ਼ਰੂਰ ਪਹੁੰਚਣ ਇਸ ਧਰਨੇ ਦੇ ਵਿੱਚ। ਜਿਹੜੀਆਂ ਵੱਖ-ਵੱਖ ਯੂਨੀਅਨ ਵੱਲੋਂ ਹੋਰ ਮੰਗਾਂ ਰੱਖੀਆਂ ਜਾਂਦੀਆਂ, ਉਹ ਮੰਗਾਂ ਵਾਲੇ ਵੀ ਉੱਥੇ ਪਹੁੰਚਣ, ਲੈਕਚਰਾਰ ਵਾਸਤੇ ਵੀ। ਤੇ ਇਹ ਦੋਨੇ ਥਾਂ ਤੇ ਜਿਹੜਾ ਪ੍ਰੋਟੈਸਟ ਰੱਖਿਆ ਜਾ ਰਿਹਾ ਕੱਲ੍ਹ ਨੂੰ ਸਤਾਈ ਜਿਹੜੀ ਤਰੀਕ ਹੈਗੀ ਹੈ, ਤੇ ਤੁਸੀਂ ਇਹ ਜਸਵੰਤ ਸਿੰਘ ਘੁਬਾਇਆ ਦਾ ਨੰਬਰ ਹੈ, ਇਹ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਉਹਨਾਂ ਦੇ ਨਾਲ, ਕਿੱਥੇ ਕਦੋਂ ਜਿਹੜੇ ਕਿਹੜੀ ਥਾਂ ਤੇ ਇਕੱਠ ਕਰਨਾ ਤੇ ਕਿੱਥੋਂ ਪ੍ਰੋਟੈਸਟ ਸਟਾਰਟ ਕਰਨਾ, ਤੇ ਇਹ ਨੰਬਰ ਤੁਹਾਡੇ ਸਾਹਮਣੇ ਸਕਰੀਨ ਤੇ ਆ ਰਿਹਾ। ਤੇ ਇਸ ਤੋਂ ਇਲਾਵਾ ਵੀ ਜਿਹੜੇ ਪਚਵੰਜਾ ਪਰਸੈਂਟ ਤੋਂ ਘੱਟ ਆ, ਸਿਰਫ ਉਹ ਗੱਲ ਸੁਣਨ, ਜਿਹੜੇ ਪਚਵੰਜਾ ਪਰਸੈਂਟ ਤੋਂ ਘੱਟ ਆ ਉਹਨਾਂ ਵਾਸਤੇ ਇੱਕ ਗਰੁੱਪ ਬਣਾਇਆ ਗਿਆ। ਜਦੋਂ ਕੱਲ੍ਹ ਨੂੰ ਧਰਨਾ ਹੁੰਦਾ, ਧਰਨੇ ਤੋਂ ਬਾਅਦ ਕੋਈ ਮੀਟਿੰਗ ਮਿਲਦੀ ਹੈ ਜਾਂ ਕਿਸੇ ਨੁਮਾਇੰਦੇ ਵੱਲੋਂ ਕੀ ਅੱਗੋਂ ਜਾਣਕਾਰੀ ਦਿੱਤੀ ਜਾਂਦੀ ਹੈ, ਪਚਵੰਜਾ ਪਰਸੈਂਟ ਰੱਦ ਹੋਊਗੀ ਜਾਂ ਨਹੀਂ ਹੋਊਗੀ, ਉਹਦੀ ਹਰ ਇੱਕ ਜਾਣਕਾਰੀ ਵਾਸਤੇ ਤੁਹਾਡੇ ਵਾਸਤੇ ਇੱਕ ਗਰੁੱਪ ਬਣਿਆ ਹੋਇਆ। ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਤੇ ਕਮੈਂਟ ਬਾਕਸ 'ਚ ਇੱਕ ਲਿੰਕ ਦਿੱਤਾ ਹੋਇਆ, ਉਸ ਪਚਵੰਜਾ ਪਰਸੈਂਟ ਸੰਬੰਧੀ ਗਰੁੱਪ ਹੈ, ਪਚਵੰਜਾ ਪਰਸੈਂਟ ਨੂੰ ਰੱਦ ਕਰਾਉਣ ਵਾਸਤੇ ਉਹ ਗਰੁੱਪ ਆ, ਉਸ ਗਰੁੱਪ ਦੇ ਵਿੱਚ ਐਡ ਹੋ ਜਾਓ ਤੇ ਤੁਹਾਨੂੰ ਇਨ ਫਿਊਚਰ ਜਿਹੜੀ ਸਾਰੀ ਜਾਣਕਾਰੀ ਮਿਲਦੀ ਰਹੂਗੀ ਪ੍ਰੋਟੈਸਟ ਤੋਂ ਬਾਅਦ ਕੀ ਹੁੰਦਾ ਕੀ ਨਹੀਂ ਹੁੰਦਾ। ਸੋ ਵੀ ਕੱਲ੍ਹ ਨੂੰ ਇੱਕ ਵੱਡੀ ਗਿਣਤੀ 'ਚ ਵੱਡਾ ਹੁਲਾਰਾ ਚਾਹੀਦਾ ਜੇ ਤੁਸੀਂ ਪਚਵੰਜਾ ਪਰਸੈਂਟ ਰੱਦ ਕਰਾਉਣਾ ਚਾਹੁੰਦੇ ਹੋ, ਸਾਥ ਦਿਓ ਵੀ ਯੂਨੀਅਨ ਦਾ। ਸੋ ਧੰਨਵਾਦ ਵੀ। ਇਸ ਵੀਡੀਓ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ ਤਾਂ ਕਿ ਪੂਰੇ ਪੰਜਾਬ 'ਚ ਜਿਹੜੇ ਪਚਵੰਜਾ ਪਰਸੈਂਟ ਤੋਂ ਪੀੜਤ ਸਟੂਡੈਂਟ ਹੈਗੇ ਉਹਨਾਂ ਤੱਕ ਇਹ ਚੀਜ਼ ਪਹੁੰਚੇ। ਤੇ ਤੁਹਾਨੂੰ ਘਰਾਂ 'ਚੋਂ ਬਾਹਰ ਨਿਕਲਣਾ ਪੈਣਾ, ਜੇ ਘਰਾਂ 'ਚ ਬੈਠੇ ਰਹੇ ਤੁਹਾਡੀਆਂ ਡਿਗਰੀਆਂ ਰੱਦੀ ਹੋ ਜਾਣਗੀਆਂ, ਤੁਹਾਡਾ ਪੀਐਸ ਟੈਟ ਰੱਦੀ ਹੋਏਗਾ। ਸ਼ੀਸ਼ੇ 'ਚ ਜੜਾ ਕੇ ਫੋਟੋ ਲਾ ਕੇ ਰੱਖ ਲਿਓ, ਠੀਕ ਹੈ। ਸੋ ਐਸਾ ਨੂੰ ਵੀ ਮਰ ਹੀ ਜਾਣਗੇ, ਜਿਵੇਂ ਆਪਾਂ ਕਹਿੰਦੇ ਵੀ ਇੱਕ ਵਿਅਕਤੀ ਮਰ ਜਾਂਦਾ ਹੁੰਦਾ ਤੇ ਉਸ ਤੋਂ ਬਾਅਦ ਉਹਦੀ ਫੋਟੋ ਹੀ ਲੱਗਦੀ ਹੈ। ਤੇ ਤੁਹਾਡੇ ਜਿਹੜੇ ਗ੍ਰੈਜੂਏਸ਼ਨ ਦੇ ਸਰਟੀਫਿਕੇਟ ਆ, ਤੁਹਾਡੇ ਬੀਐਡ ਦੇ ਸਰਟੀਫਿਕੇਟ ਆ, ਤੁਹਾਡੇ ਪੀਐਸ ਟੈਟ ਦੇ ਆ, ਉਹਨਾਂ ਨੂੰ ਸ਼ੀਸ਼ੇ 'ਚ ਜੜਾ ਕੇ ਕੰਧ ਤੇ ਟੰਗ ਕੇ ਰੱਖ ਲਿਓ ਵੀ ਅਸੀਂ ਕੀਤੀ ਸੀ ਕਦੇ, ਕਿਉਂਕਿ ਤੁਹਾਨੂੰ ਪੇਪਰ 'ਚ ਬੈਠਣ ਦਾ ਮੌਕਾ ਤਾਂ ਦੇਣਾ ਹੀ ਨਹੀਂ ਸਰਕਾਰ ਨੇ ਜੇ ਪਚਵੰਜਾ ਪਰਸੈਂਟ ਨਾ ਰੱਦ ਹੋਈ। ਇਸ ਲਈ ਨਿਕਲੋ ਬਾਹਰ ਪਚਵੰਜਾ ਪਰਸੈਂਟ ਜੇ ਰੱਦ ਕਰਾਉਣਾ ਚਾਹੁੰਦੇ ਹੋ। ਧੰਨਵਾਦ।